ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਓ ਕੜਾਹ ਪ੍ਰਸਾਦ ਗੁਰੂ ਘਰ ਵਿੱਚ ਕਿੱਦਾਂ ਬਣਦਾ ਹੈ, ਤੁਸੀਂ ਦੇਖ ਸਕਦੇ ਹੋ। ਆਓ ਆਪਾਂ ਜਾਣ ਜਾਣਨਾ ਕਰੀਏ, ਕਿਉਂਕਿ ਕਭੀ ਵੀ ਆਪਾਂ ਨੂੰ ਬਣਾਉਣਾ ਪੈਂਦਾ ਹੈ। ਗੁਰੂ ਘਰ ਵਿੱਚ ਕਿੱਦਾਂ ਕੜਾਹ ਪ੍ਰਸਾਦ ਬਣਦਾ ਹੈ ਅਤੇ ਕਿੱਦਾਂ ਆਪਾਂ ਬਣਾਉਂਦੇ ਹਾਂ। ਆਓ ਸਾਧ ਸੰਗਤ ਜੀ, ਆਪ ਲੋਗ ਇਸ ਵੀਡੀਓ ਰਾਹੀਂ ਦੇਖ ਸਕਦੇ ਹੋ ਅਤੇ ਆਪਾਂ ਕਿੱਦਾਂ ਕਿੱਦਾਂ ਕਰ ਰਹੇ ਹਾਂ, ਕਿੱਦਾਂ ਕਿੱਦਾਂ ਆਪਾਂ ਬਣਾ ਰਹੇ ਹਾਂ। ਆਓ ਸੰਗਤ ਜੀ, ਵੀਡੀਓ ਪੂਰੀ ਦੇਖਣਾ, ਪੂਰੀ ਵੀਡੀਓ ਦੇਖ ਕੇ ਤਾਂ ਹੀ ਸਾਨੂੰ ਪਤਾ ਲੱਗੇਗਾ ਬਈ ਅਸੀਂ ਕੁਛ ਬਣਾ ਰਹੇ ਹਾਂ, ਅਸੀਂ ਕੁਛ ਕਰ ਰਹੇ ਹਾਂ। ਸਾਧ ਸੰਗਤ ਜੀ, ये मिनी ब्लॉग में आपका स्वागत है। हाँ जी ਸਾਧ ਸੰਗਤ ਜੀ, ਆਪ ਜੀ ਦੇਖ ਸਕਦੇ ਹੋ ਔਰ ਦੇਖ ਕੇ ਸੀਖ ਵੀ ਸਕਦੇ ਹੋ। ਆਓ ਆਪਾਂ ਵੀਡੀਓ ਰਾਹੀਂ ਦੇਖ ਸਕੀਏ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, Like ਕਰੋ, ਕਮੈਂਟ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ।